ਫਿਰ ਕਹਿੰਦੇ ਜਿਹੜਾ ਇਹ ਸੰਸਾਰ ਹੈ, ਕਹਿੰਦੇ ਇੱਕ ਹਰਿਆ ਮੈਨੂੰ ਇੱਕ ਤਾਲ ਨਜ਼ਰ ਆਉਂਦਾ ਹੈ, ਹਰਿਆਲੀ ਦਾ ਭਰਿਆ ਹੋਇਆ ਤਾਲ। ਕਹਿੰਦੇ ਮੈਂ ਹਿਰਨ ਰੂਪ ਇਸ ਹਰੇ ਭਰੇ ਤਾਲ ਦੇ ਵਿੱਚ ਪ੍ਰਵੇਸ਼ ਕਰ ਗਿਆ। ਮੈਂ ਘਾਹ ਚਰਦਾ ਰਿਹਾ, ਪਰ ਜਦੋਂ ਮੈਂ ਚਾਰ ਚੁਫੇਰੇ ਨਿਗਾਹ ਮਾਰੀ ਤੇ ਮੈਨੂੰ ਮਾਰਨ ਵਾਲੇ ਅਨੇਕਾਂ ਸ਼ਿਕਾਰੀ ਖਲੋਤੇ ਨੇ। ਉਹ ਕਹਿੰਦੇ ਨੇ ਕਬੀਰ ਹਰਨਾ ਦੂਬਲਾ ਇਹੋ ਹਰਿਆਰਾ ਤਾਲ, ਲਾਖ ਅਹੇਰੀ ਏਕ ਜੀਉ ਕੇਤਾ ਬੰਚੋਂ ਕਾਲ। ਉਹ ਕਹਿੰਦੇ ਜਦੋਂ ਮੈਂ ਵੇਖਿਆ ਤੇ ਚਾਰ ਚੁਫੇਰੇ ਇੱਕ ਨਹੀਂ ਲੱਖਾਂ ਸ਼ਿਕਾਰੀ ਹਨ। ਕਹਿੰਦੇ ਹੁਣ ਮੈਂ ਇਹਨਾਂ ਤੋਂ ਬਚਾਂ ਕਿੰਜ? ਅਨੇਕਾਂ ਯਤਨ ਕਰ ਲਵਾਂ, ਕਹਿੰਦੇ ਫਿਰ ਵੀ ਨਹੀਂ ਬਚਿਆ ਜਾ ਸਕਦਾ। ਉਹਨਾਂ ਨੇ ਉਦਾਹਰਨ ਦੇ ਕੇ ਕੀ ਸਮਝਾਇਆ? ਕਹਿੰਦੇ ਇਹ ਸੰਸਾਰ ਦੇ ਪਦਾਰਥ ਜਿਨ੍ਹਾਂ ਨੂੰ ਵੇਖ ਕੇ ਅਸੀਂ ਖਿੱਚੇ ਹੀ ਜਾਂਦੇ ਹਾਂ, ਉਹਨਾਂ ਵੱਲ ਦੌੜੇ ਜਾਂਦੇ ਹਾਂ। ਕਹਿੰਦੇ ਮਾਨੋ ਇਹ ਹਰਿਆਲੀ ਹੈ, ਅਸੀਂ ਜੀਵ ਕਹਿੰਦੇ ਇੱਕ ਹਿਰਨ ਹਾਂ। ਅਸੀਂ ਹਰਿਆਲੀ ਚਰਨ ਵਿੱਚ ਇੰਨਾ ਮਗਰੂਰ ਹੋ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਨੂੰ ਮੌਤ ਨੇ ਘੇਰਾ ਪਾ ਲਿਆ, ਜਿਹਦੇ ਤੋਂ ਬਚਿਆ ਹੀ ਨਹੀਂ ਜਾ ਸਕਦਾ। ਹੁਣ ਇਹ ਉਦਾਹਰਨ ਦੇਣੀ, ਇਹ ਸ਼ਲੋਕ ਉਚਾਰਨ ਕਰਨਾ ਅਸਲ ਵਿੱਚ ਇਹ ਸਾਨੂੰ ਸਮਾਜਿਕ ਜੀਵਨ ਵੀ ਬਖਸ਼ਦਾ ਤੇ ਅਧਿਆਤਮਿਕ ਵੀ। ਦਾਸ ਨੇ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਪਹਿਲਾਂ ਸਮਾਜਿਕ ਜੀਵਨ ਨੂੰ ਵੀ ਘੜਦੀ ਹੈ ਤੇ ਫਿਰ ਪਰਲੋਕ ਦੀ ਗੱਲ ਕਰਦੀ ਹੈ। ਮਨੁੱਖ ਦੇ ਜੀਵਨ ਵਿੱਚ ਗੁਰਬਾਣੀ ਸੁੱਖ ਭਰਦੀ ਹੈ, ਪਹਿਲਾਂ ਹਲਤ ਦਾ ਤੇ ਫਿਰ ਪਲਤ ਦਾ। ਔਰ ਜਿੱਥੇ ਵੀ ਤੁਸੀਂ ਗੁਰਬਾਣੀ ਵਿੱਚ ਦੋ ਲੋਕਾਂ ਦਾ ਜ਼ਿਕਰ ਪੜ੍ਹੋਗੇ, ਪਹਿਲਾਂ ਲੋਕ ਆਏਗਾ ਫਿਰ ਪਰਲੋਕ ਆਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਫਿਰ ਸਤਿਗੁਰੂ ਕਹਿੰਦੇ ਨੇ ਹਲਤ ਸੁਖ, ਫਿਰ ਕਹਿੰਦੇ ਨੇ ਪਲਤ ਸੁਖ। ਇੱਥੇ ਜੇ ਆਪਾਂ ਪੜਾਂਗੇ ਆਗੈ ਸੁਖ ਮੇਰੇ ਮੀਤਾ ਪਾਛੈ ਆਨੰਦ ਪ੍ਰਭ ਕੀਤਾ। ਹੁਣ ਇਹ ਅਨੇਕਾਂ ਵਾਰ ਗੁਰਬਾਣੀ ਦੇ ਵਿੱਚ ਉਦਾਹਰਨਾਂ ਨੇ। ਸਿੱਖ ਦਾ ਜੀਵਨ ਗੁਰੂ ਸਾਹਿਬ ਨੇ ਪਹਿਲਾਂ ਸਮਾਜਿਕ ਪੱਧਰ ਤੇ ਸੰਸਾਰ ਦੇ ਵਿੱਚ ਸੋਹਣਾ ਬਣਾਇਆ। ਸਿੱਖ ਦੇ ਜੀਵਨ ਵਿੱਚ ਸੰਸਾਰ ਵਿੱਚ ਰਹਿੰਦਿਆਂ ਗੁਰੂ ਸਾਹਿਬ ਨੇ ਗੁਣ ਭਰੇ ਨੇ ਔਰ ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਜਿਸ ਮਨੁੱਖ ਦਾ ਸੰਸਾਰਿਕ ਜੀਵਨ ਸੋਹਣਾ ਨਹੀਂ ਹੈ ਉਹ ਕਦੇ ਵੀ ਇੱਛਾ ਨਾ ਰੱਖੇ ਕਿ ਮੇਰਾ ਪਰਲੋਕ ਸੁਹੇਲਾ ਹੋਵੇਗਾ।
ਜਿਹਦਾ ਸਮਾਜ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਜੀਵਨ ਨਰਕ ਬਣਿਆ ਹੋਇਆ, ਜਿਹੜਾ ਸੰਸਾਰ ਵਿੱਚ ਰਹਿੰਦਾ ਦੁਖੀਆ ਹੈ, ਉਹ ਪਰਲੋਕ ਸੁਖੀਆ ਕਿਸੇ ਤਰ੍ਹਾਂ ਨਹੀਂ ਹੋ ਸਕਦਾ। ਤੇ ਭਗਤ ਕਬੀਰ ਜੀ ਕਹਿੰਦੇ ਨੇ ਕਿ ਅਸੀਂ ਜੀਵ ਹਿਰਨਾਂ ਦੇ ਵਰਗੇ ਹਾਂ, ਅਸੀਂ ਹਰਿਆਲੀ ਨੂੰ ਪੈਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਸਾਨੂੰ ਮੌਤ ਨੇ ਘੇਰਾ ਪਾ ਲਿਆ ਹੈ। ਅੱਗੇ ਫਿਰ ਭਗਤ ਕਬੀਰ ਜੀ ਨੇ ਜੋ 54 ਨੰਬਰ ਸ਼ਲੋਕ ਉਚਾਰਨ ਕੀਤਾ, ਉਸ 54 ਨੰਬਰ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਨੇ ਇੱਕ ਬੜੀ ਕਮਾਲ ਦੀ ਕਿਰਪਾ ਕੀਤੀ ਹੈ। ਭਗਤ ਕਬੀਰ ਜੀ ਇੱਕ ਏਡੇ ਵੱਡੇ ਭਰਮ ਦਾ ਖੰਡਨ ਕਰਦੇ ਹੈ ਜਿਹੜਾ ਅੱਜ ਤੱਕ ਸਾਡੇ ਅੰਦਰੋਂ ਨਹੀਂ ਜਾਂਦਾ। ਉਹ ਭਰਮ ਹੈ ਕਿ ਸ਼ਾਇਦ ਅਸੀਂ ਕਿਸੇ ਪਵਿੱਤਰ ਨਦੀ 'ਚ ਨਹਾ ਲਵਾਂਗੇ ਤੇ ਅਸੀਂ ਪਵਿੱਤਰ ਹੋ ਜਾਵਾਂਗੇ। ਇਸ ਭਰਮ ਨੂੰ ਭਗਤ ਕਬੀਰ ਜੀ ਤੋੜਦੇ ਪਏ ਨੇ। ਔਰ ਖਿਆਲ ਕਰਿਓ, ਭਗਤ ਕਬੀਰ ਜੀ ਜਿਹੜੇ ਹਨ ਨਾ ਪਿਆਰਿਓ, ਉਹ ਬਨਾਰਸ ਦੀ ਧਰਤੀ ਤੇ ਜਨਮੇ, ਬਨਾਰਸ ਦੀ ਧਰਤੀ ਤੇ ਉਹਨਾਂ ਦੀ ਪਰਵਰਿਸ਼ ਹੋਈ ਤੇ ਬਨਾਰਸ ਦੀ ਧਰਤੀ ਤੇ ਹੀ ਉਹਨਾਂ ਨੇ ਸਾਰਾ ਜੀਵਨ ਗੁਜ਼ਾਰਿਆ। ਔਰ ਬਨਾਰਸ ਦੀ ਧਰਤੀ ਉਹ ਧਰਤੀ ਹੈ ਜਿੱਥੋਂ ਗੰਗਾ ਨਦੀ ਲੰਘਦੀ ਹੈ, ਜਿੱਥੇ ਘਾਟ ਬਣੇ ਹੋਏ ਨੇ, ਜਿੱਥੇ ਲੱਖਾਂ ਲੋਕ ਇਸ਼ਨਾਨ ਕਰਨ ਆਉਂਦੇ ਨੇ। ਉਸ ਜਗ੍ਹਾ ਤੇ ਬਹਿ ਕੇ ਭਗਤ ਕਬੀਰ ਜੀ ਇਹ ਸ਼ਲੋਕ ਉਚਾਰਦੇ ਨੇ। ਭਗਤ ਕਬੀਰ ਜੀ ਕਹਿੰਦੇ, ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵਹਿ ਨਿਰਮਲ ਨੀਰ। ਉਹਨਾਂ ਨੇ ਵੇਖੋ ਕਿੱਡੇ ਪਖੰਡ ਦਾ